ہاں جی جی، گڈ مارننگ ساریاں نوں، welcome back to our new vlog. اج نویں ਵਲੌਗ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਕਾਫੀ ਦਿਨਾਂ ਬਾਅਦ اج ਵਲੌਗ ਲੱਗੇ ਆਂ ਬਣਾਉਣ ਹੁਣ, ਕਿਉਂਕਿ ਸਾਰੇ ਤੁਹਾਨੂੰ ਪਤਾ ਜਿਵੇਂ ਲੋਹੜੀ ਵਗੈਰਾ ਆ ਰਹੀ ਆ, ਫੰਕਸ਼ਨ ਆ ਰਹੇ ਨੇ ਹਨਾ, ਤੇ ਮੈਂ ਕਿਹਾ ਚਲੋ ਵਲੌਗ ਬਣਾਈਏ। ਮਨ ਜਿਹਾ ਨਹੀਂ ਕਰਨ ਡਿਆ, ਟਾਈਮ ਵੀ ਨਹੀਂ ਹੈਗਾ। ਟਾਈਮ ਮਿਲੇ ਤੇ ਬੰਦਾ ਵਲੌਗ ਬਣਾਉਂਦਾ ਵਾ। ਤੇ ਮੈਂ ਕਿਹਾ ਕਿ ਰੋਕਣਾ ਨਹੀਂ ਆ, ਬਸ ਸਟਾਰਟ ਰੱਖਣਾ ਵਾ ਤੇ ਅੱਜ ਵਲੌਗ ਬਣਾਉਣ ਲੱਗੇ ਆ। ਅੱਜ ਨਾ ਆਪਾਂ ਜਾਣਾ ਵੀ ਹੈ ਕਿਤੇ, ਬਟ ਉਹਦੀ ਅਜੇ ਪੱਕਾ ਕੋਈ ਪਲੈਨਿੰਗ ਹੈ ਨਹੀਂ ਆ। ਤੇ ਜੇ ਜਾਵਾਂਗੇ ਤੇ ਤੁਹਾਨੂੰ ਜ਼ਰੂਰ ਦੱਸਾਂਗੇ। ਤੇ ਬਾਕੀ ਘਰੇ ਗੈਸਟ ਆਉਣ ਲੱਗੇ ਨੇ, ਉਹੀ ਭਾਜੀ ਜਿਹੜੇ ਬਾਹਰੋਂ ਆਏ ਹੋਏ ਨੇ, ਤੇ ਅੱਜ ਉਹਨਾਂ ਨੇ ਆਉਣਾ ਵਾ। ਤੇ ਵਲੌਗ ਨੂੰ ਇੰਜੋਏ ਕਰਿਓ, ਲਾਸਟ ਤੱਕ ਵੇਖਿਓ ਤੇ ਜੋ ਜੋ ਹੋਊਗਾ ਉਹ ਤੁਸੀਂ ਵੇਖ ਹੀ ਲੈਣਾ ਸਾਰਾ ਕੁਝ, ਤੁਹਾਨੂੰ ਰੂਬਰੂ ਕਰਾਵਾਂਗੇ। ਇੱਧਰ ਰਬਾਬ ਦੇ ਲੱਗੇ ਆ ਕਾਰਟੂਨ, ਬਟ ਰਬਾਬ ਬਾਹਰ ਆ। ਕੀ ਕਰਨ ਡਏ ਓ?
ਇੱਧਰ ਮਾਈ ਮੇਰੀ।
ਵੇਖੋ, ਆਂਹਦੀ ਮੇਰੀ ਵੀਡੀਓ ਬਣਾਓ ਇੱਧਰ। ਤੇ ਬੱਦਲ ਬੁੱਦਲ ਹੋ ਚੁੱਕਾ, ਵੇਖੋ ਧੁੱਪ ਲੱਗਦੀ ਨਹੀਂ, ਲੱਗਦਾ ਤੇ ਲੱਗੂਗੀ, ਚਾਂਸ ਹੈਗੇ। ਹਨਾ ਰਬਾਬ?
ਹਾਂ।
ਐ ਨੂੰ ਕਰੋ ਬੁੱਗਾ। ਸਤਿ ਸ਼੍ਰੀ ਅਕਾਲ ਬੁਲਾਓ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ। ਹਨਾ?
ਥੱਲੇ ਤੱਕ ਪਾਣੀ।
ਹੁਣ ਕਿਉਂ ਸੁੱਟੀ ਜੀ? ਹੁਣ ਕਿਉਂ ਸੁੱਟੀ ਆ? ਕੀ ਹੋ ਗਿਆ?
ਪਾਣੀ ਥਾਂ ਤੱਕ ਚਲ ਗਿਆ।
ਵੇਖ ਲਓ ਹਾਲ ਦੁਨੀਆ ਦਾ। ਹਾਏ, ਆਹ ਕੀ ਆ?
ਆ ਨਾ ਵਿਖਾਈਂ।
ਨਹੀਂ ਵਿਖਾਉਂਦੀ। ਠੰਡ ਦੇ ਵਿੱਚ ਤੇ ਮਾੜੀ ਜਿਹੀ ਛਿੱਟ ਵੀ ਪਾਣੀ ਦੀ ਪੈ ਜੇ ਨਾ, ਤੇ ਬੰਦੇ ਦਾ ਬੁਰਾ ਹਾਲ ਹੋ ਜਾਂਦਾ ਤੇ ਸਾਰਾ ਪਾਣੀ ਤੁਹਾਡੇ ਤੇ ਪੈ ਗਿਆ। ਹਾਏ ਰੱਬਾ, ਇਹ ਕਾਹਦਾ ਹੀ ਲਾਏ ਦੋ।
ਗਾੜੀ ਮੋਟਰ ਚਲਾਉਂਦਾ।
ਇਹਨਾਂ ਨੂੰ ਆਪਣੇ ਆਪ ਦੀ ਨਹੀਂ ਸਮਝ ਆਉਂਦੀ। ਇਹਨਾਂ ਨੂੰ ਕੰਮ ਹੀ ਬੜਾ ਲੱਗਣ ਡਿਆ ਵਾ ਤੇ ਕਦੀ ਬਾਲਟੀ ਛੱਡ ਹੁੰਦੇ, ਕਦੀ ਕੁਛ। ਬੁਰਾ ਹਾਲ ਹੈ।
ਇਹ ਹੁਣ ਕਿਹੜਾ ਵਾ?
ਲੈ,
ਹੱਸੀ ਜਾਨਾ, ਉਹਨਾਂ ਨੂੰ ਭਜਾ ਤਾ ਈ।
ਲੈ ਜੀ ਬਾਲਟੇ।
ਹੱਸੀ ਜਾਨਾ, ਉਹਨਾਂ ਨੂੰ ਭਜਾ ਤਾ ਈ।
ਇਹ ਸਾਡੇ ਮਿਸਤਰੀ ਸਾਹਿਬ ਹੀ, ਠੇਕੇਦਾਰ ਸਾਹਿਬ।
ਉਹਦੀ ਵੀ ਜ਼ਿਆਦਾ ਐਵੇਂ ਕਲਿੱਪ ਲਾ ਲਈ।
ਉਹ ਵਿਚਾਰਾ ਸਮਾਈਲ।
ਉਹ ਹੱਸੀ ਜਾਂਦਾ ਵੀ ਮੇਰੀ ਕਲਿੱਪ ਲਾ ਲਈ। ਉਹ ਛੇਤੀ ਤੁਰ ਪਿਆ ਈ।
ਪਹਿਲਾਂ ਆ ਗਏ ਮਸਾਂ ਕਿਤੇ ਠੰਡ ਵਿੱਚ ਜੇ ਜਾਗ ਆਈ ਤੇ ਵਿਚਾਰੇ ਇੱਥੇ ਪਹੁੰਚ ਗਏ, ਤੇ ਜੇ ਪਹੁੰਚੇ ਪਹੁੰਚੇ ਤੇ ਘਰ ਆਪਣੇ ਪਹੁੰਚ।
ਸਾਡੇ ਮਿਸਤਰੀ ਵੀ ਹੱਦ ਈ ਆ।
ਹਾਏ ਰੱਬਾ। ਆਹ ਕੀ ਲੈਨ ਬੰਨ੍ਹੀ ਇਹਨਾਂ ਨੇ?
ਕੀ ਪਤਾ ਹੁਣ ਇਹਨਾਂ ਚੋਂ ਕਿਹੜੇ ਸਾਡੇ ਮਿਸਤਰੀ। ਉਹ ਮਗਰਲੇ ਤਿੰਨ।
ਚੈੱਕ ਕਰੋ। ਆਹ ਵਾ?
ਆਹ ਵਾ, ਇਹ ਤਿੰਨ ਹੋਣਹਾਰ।
ਆ ਜੇ ਤਿੰਨ ਆ ਜਾਂਦੇ। ਠੇਕਾ ਹੀ ਬੜਾ ਚੁੱਕਿਆ ਵੱਡਾ ਇਹਨਾਂ। ਲਓ ਜੀ, ਅਸੀਂ ਪਹੁੰਚ ਗਏ ਆਂ ਬੇਕਰੀ ਤੇ। ਤੇ ਅਸੀਂ ਕਿਹਾ ਕਿ ਚਲੋ ਪਹਿਲਾਂ ਸਮਾਨ ਸਮੂਨ ਲੈ ਆਈਏ, ਗੈਸਟ ਆਉਣ ਤੋਂ ਪਹਿਲਾਂ ਸਾਰਾ ਸਮਾਨ ਜਿਹੜਾ ਉਹ ਲੈ ਆਈਏ, ਜੋ ਜੋ ਵੀ ਆਪਾਂ ਉਹਨਾਂ ਨੂੰ ਖਵਾਉਣਾ ਪਿਆਉਣਾ।
ਕਾਰਟੂਨ ਚਾਹੀਦੀ ਆ।
ਚੁੱਪ ਕਰਕੇ ਬਹਿ ਜਾਓ ਤੁਸੀਂ। ਅਕ ਮੈਨੂੰ ਇਹਨੇ ਬੜਾ ਪਰੇਸ਼ਾਨ ਕੀਤਾ ਵਾ। ਉਹ ਸਾਹਮਣੇ ਇਹਨੂੰ ਨਜ਼ਰ ਆਉਣ ਡੇ ਆ ਟਰੈਕਟਰ ਵਗੈਰਾ, ਪਤਾ ਨਹੀਂ ਕੀ ਕੀ ਲੱਗਾ, ਤੇ ਕਹਿੰਦੀ ਆਹ ਲੈ ਦੋ, ਲੈ ਦੋ। ਇੰਨਾ ਕੁਛ ਘਰੇ ਪਿਆ ਵਾ।
ਮੈਨੂੰ ਨਹੀਂ ਉਹ ਚਾਹੀਦਾ।
ਮੈਨੂੰ ਉਹੀ ਚਾਹੀਦਾ, ਮੈਨੂੰ ਘਰ ਵਾਲਾ ਕੁਝ ਨਹੀਂ ਚਾਹੀਦਾ। ਇਹੀ ਚੀਜ਼ ਹੈ ਨਾ, ਇਹੀ ਚੀਜ਼ ਹੈ ਨਾ, ਇਹੀ ਹੈ ਨਾ। ਤੇ ਬਾਕੀ ਹੁਣ ਸਮਾਨ ਇੱਥੋਂ ਸ਼ਾਪਿੰਗ ਕਰ ਲਈਏ।
ਚਾਹੀਦਾ ਮੈਨੂੰ ਤੋੜਨ ਵਾਲਾ।
ਅੱਛਾ, ਪਹਿਲਾਂ ਹੁਣ ਇੱਥੋਂ ਸ਼ਾਪਿੰਗ ਕਰ ਲਈਏ ਤੇ ਫਿਰ ਚੱਲਦੇ ਆਂ ਆਪਾਂ ਘਰ ਨੂੰ।
ਹਨਾ?
ਉਹ ਜਿਹੜਾ ਹੈ ਨਾ, ਉਹ ਮਿੱਟੀ ਚੁੱਕਦਾ ਹੈ ਨਾ।
ਕਿੱਦਾਂ ਚੁੱਕਦਾ ਮਿੱਟੀ, ਇਹ ਦੱਸੋ ਨਾ।
ਏਦਾਂ।
ਤਾਂਹ ਕਰਕੇ ਦੱਸੋ ਇੱਧਰ ਸਾਹਮਣੇ।
ਏਦਾਂ ਚੁੱਕਦਾ ਹੈ।
ਆਂਦੀ JCB। ਮੱਲ੍ਹੀ ਸਾਹਿਬ ਨੂੰ ਚੰਗੇ ਵਕਤਾਂ 'ਚ ਪਾਇਆ ਈ ਇਹਨੇ। ਕਹਿੰਦੀ ਉਹ ਜਿਹੜੇ ਆ ਨਾ ਏਦਾਂ ਕਰਕੇ ਮਿੱਟੀ ਚੁੱਕਦਾ। ਰੁਕ ਜਾ, ਮੈਂ ਮਿਰਰ ਨੀਚੇ ਕਰਨੀ।
ਆਹ ਵਾਲਾ? ਆਹ ਮਿੱਟੀ ਚੁੱਕਦਾ ਈ।
ਹਾਂ, ਆਹ ਚੁੱਕਦਾ ਈ।
ਕਿਆ ਮੈਂ ਪਾ
ਆ ਲੈਣਾ ਵਾ?
ਹਾਂ।
ਕਿੱਦਾਂ ਮਿੱਟੀ ਕਿੱਦਾਂ ਚੁੱਕਦਾ ਏ?
ਏਦਾਂ।
ਕਿੰਨੇ ਦਾ ਏ?
ਮੱਲ੍ਹੀ ਸਾਹਿਬ ਨੂੰ ਨਹੀਂ ਹਿੱਲਣ ਦਿੱਤਾ, ਓਨਾ ਟਾਈਮ ਨਹੀਂ ਇਹਨੇ ਹਿੱਲਣ ਦਿੱਤਾ, ਉਹਨੂੰ ਕੁੱਟਣ ਲੱਗ ਗਈ ਫਿਰ ਉਹ ਚੀਜ਼ ਲੈ ਕੇ ਨਾ। ਹਾਏ ਰੱਬਾ, ਬਹੁਤ ਬੁਰਾ ਹਾਲ ਆ। ਖੁਸ਼ ਹੋਣ, ਹੈਪੀ। ਇਹ ਮਿਸਤਰੀ ਹੁਣ ਚਾਹ ਮੰਗਣ ਡਏ ਆ ਸਾਡੇ ਠੇਕੇਦਾਰ, ਤੇ ਆਪਾਂ ਨਹੀਂ ਪਿਆਉਂਦੇ ਹੁੰਦੇ ਚਾਹ।
ਇਹ ਤਾਂ ਬਣਾਉਣੇ ਆ ਵੀ
ਅਫਸਰ ਬੰਦੇ, ਕੱਲ੍ਹ ਨੂੰ ਕੋਈ ਕਾਰਵਾਈ ਪਾ ਦੋ ਸਾਡੇ ਤੇ।
ਰਿਕਾਰਡ ਰਵੇ ਵੀ ਆਇਆ ਕੰਮ ਕਰਨ। ਬਾਹਰੋਂ ਆਏ ਬੰਦੇ ਕੋਲ ਨੀ ਟਾਈਮ ਹੈਗਾ ਵੀ ਕਿਸੇ ਰਿਸ਼ਤੇਦਾਰ ਦੇ ਜਾ ਕੇ ਰਾਤ ਰਹਿ ਲਈਏ, ਤੇ ਸਾਡੇ ਵਰਗੇ ਕੋਲ ਕਿੱਥੇ ਰਿਹਾ ਜਾਣਾ ਜਿਹੜੇ ਰਹਿੰਦੇ 24 ਘੰਟੇ ਮਾਲ ਡੰਗਰ। ਚਲੋ ਬਾਹਰ।
ਪ੍ਰਾਹੁਣਾ ਸਾਡਾ ਬੜੇ ਟਾਈਮ ਬਾਅਦ ਆਇਆ, ਪਰ ਪ੍ਰਾਹੁਣਾ
ਕਿਤੇ ਨਹੀਂ ਗਿਆ ਮੈਂ। ਗਿਆ ਕਿਤੇ ਦੱਸ।
ਯਾਰ ਜਾਓ, ਕਾਹਦੀ ਛੁੱਟੀ ਮਨਾਉਣ ਆਏ ਜੀ, ਜਾਓ।
ਇੰਜੋਏ ਤੇ ਕਰੋ।
ਕਹਿਣ ਡਏ ਆ।
ਅਸੀਂ ਤੇ ਪਲੈਨਿੰਗ ਬਣਾਈ ਵੈਸੇ ਕੱਲ੍ਹ ਦੀ, ਪਰ ਹੁਣ ਧੁੰਦਾਂ ਕਰਕੇ। ਅਸੀਂ ਕੱਲ੍ਹ ਦੀ ਪਲੈਨਿੰਗ ਬਣਾਈ। ਅਸੀਂ ਕੋਈ
ਤੁਸੀਂ ਤਾਂ ਗੱਡੀ ਤੇ ਆਉਣ ਵਾਲੇ ਨਹੀਂ।
ਪਤਾ ਗੱਲ ਕੀ, ਅਸੀਂ ਤੇ ਆਂਹਦੇ ਜਾਓ ਰਿਸ਼ਤੇਦਾਰਾਂ ਦੇ, ਕੀ ਕੰਮ ਕਰਨਾ?
ਅਸੀਂ ਵੀ ਤੁਹਾਡੇ ਮਗਰ ਆਉਣ ਲੱਗੇ ਆਂ।
ਕੰਮ ਕੋਈ ਤੁਹਾਨੂੰ ਹੈ।
ਕਿੱਥੇ ਆ? ਮੈਨੂੰ ਪਤਾ ਉੱਧਰ।
ਆਹੋ ਜੀ।
ਫਿਰ ਇਕੱਠੇ ਚੱਲਦੇ ਆਂ।
ਉਧਰ ਕੀ?
5 ਵਜੇ ਜਾਣਾ ਤਾਂ।
5 ਵਜੇ ਚੱਲ ਜਾਂਦੇ।
ਤੇ ਤੂੰ ਤਾਂ ਹੁਣੇ ਉੱਡਣ ਨੂੰ ਫਿਰ।
ਇਹ ਲਾਡੀ ਨੂੰ ਘੱਲਾ ਦੇਣਾ ਨਾ।
ਹਾਏ ਹਾਏ, ਵਿਚਾਰੇ ਭਾਜੀ ਨੂੰ ਠਾਰੋ ਠੰਡ 'ਚ।
ਕਿੱਥੇ ਜਾਣਾ?
ਨਹੀਂ, ਤੁਹਾਨੂੰ ਉਹਦਾ ਸੁਨੇਹਾ ਆਇਆ ਵਾ।
ਕਹਿੰਦੇ ਸੀ ਦੀਦੀ।
ਅੱਛਾ।
ਆ ਜਾਓ ਫਿਰ ਭਾਜੀ।
ਤੁਸੀਂ ਰਾਤ ਵਾਪਸ ਆ ਜਾਣਾ।
ਹਾਂ।
ਨਹੀਂ ਆਉਣਾ?
ਪੱਕਾ ਨਹੀਂ।
ਲਓ ਜੀ, ਪ੍ਰਾਹੁਣੇ ਲਈ ਪਕੌੜਿਆਂ ਦੀ ਤਿਆਰੀ ਹੋ ਰਹੀ ਆ। ਅੱਛਾ। ਕੌਣ ਆ ਅਰਬਾਬ?
16 ਤਰੀਕ ਨੂੰ।
ਇੱਧਰ ਚੱਲਣ ਡਈ ਪਕੌੜਾ ਪਾਰਟੀ ਸਾਹਮਣੇ ਭਾਜੀ। ਭਾਜੀ ਨੇ ਕੋਈ ਨਹੀਂ ਖਾਧਾ, ਇਹ ਬਸ ਦੋਵੇਂ ਆਪਣੇ ਰੱਜ ਕਰਨ ਡਏ ਆ ਨਾ ਭਾਜੀ।
ਅਸੀਂ ਤਾਂ ਕਹਿੰਦੇ ਖਾਓ, ਖਾਓ ਪੀਓ, ਐਸ਼ ਕਰੋ।
ਹਾਂ, ਇਹ ਤਾਂ ਕਹਿਣ
ਇਹ ਨਾ ਆਪਣੇ ਛੁੱਟ ਜਾਣ।
ਹਿਸਾਬ ਦੇ ਖਾਓ, ਪਰ ਖਾਓ।
ਰਬਾਬ, ਕੀ ਖਾਧਾ ਰਬਾਬ?
ਉਹ ਵੀ ਲੈ ਕੇ ਬੜਾ ਹੋਰ।
ਓਹੋ, ਰਾਜੂ ਦਾ ਢਿੱਡ ਨਹੀਂ ਭਰਿਆ। ਓਹੋ, ਰਾਜੂ ਦਾ ਢਿੱਡ ਨਹੀਂ ਭਰਿਆ।
ਮੈਂ ਪਹਿਲਾਂ ਨਹੀਂ ਚੁੱਕਣਾ।
ਪਹਿਲਾਂ ਸੋਚ ਲਓ ਵੀ ਖਾਣਾ ਕੀ ਆ ਭਾਜੀ, ਪੁੱਛੋ ਇਹਨਾਂ ਨੂੰ।
ਇਹੋ ਖਾਣ ਡਏ ਦੋਵੇਂ ਜਣੇ।
ਅਸੀਂ ਕਦੇ ਵੇਖੇ ਨਹੀਂ।
ਸਿੱਧੇ ਮੂੰਹ ਕਰਿਓ ਐਨ ਮੇਰੇ ਵੱਲ ਨੂੰ।
ਮੂਵੀ ਬਣਦੀ ਆ।
ਇੱਧਰ ਮੂੰਹ ਕਰਿਓ।
ਆ ਤੂੰ ਕਰਾਂ।
ਮੂੰਹ ਕਰਿਓ। ਚਲੋ।
ਸੋਹਣੀ ਆਵੇ ਫੋਟੋ।
ਤੁਸੀਂ ਕੀ ਵੇਖਣ ਡਏ ਹੋ? ਆਂਹਦੇ ਸੋਹਣੀ ਆਵੇ ਮੇਰੀ ਫੋਟੋ।
ਅਰਬਾਬ, ਪਲੇਟ ਖਾਲੀ ਆ ਹੁਣ। ਹੁਣ ਕੀ ਖਾਣਾ ਇਹ ਚੋਂ?
ਭਰਾ ਹੱਥ ਲਈ ਪੈਂਦਾ।
ਪੱਥਰੀ।
ਓਏ, ਇਹਨੇ ਕੀ ਢਿੱਡ ਚ ਵਾੜਿਆ? ਕਿੱਡਾ ਮੋਟਾ ਢਿੱਡ ਆ ਇਹਦਾ।
ਓਏ।
ਨਹੀਂ, ਨਹੀਂ, ਬਾਕੀ ਕੋਈ ਗੱਲ ਨਹੀਂ।
ਨਹੀਂ, ਇਹਦੇ ਚ ਹੈ ਵੀ ਕੱਖ ਨਹੀਂ।
ਭਰਿਆ ਕਾਹਦੇ ਨਾਲ?
ਇਹ ਤੇ ਇੱਥੇ ਹੈ।
ਠੀਕ ਕਾਹਦੇ ਨਾਲ ਭਰਿਆ?
ਲੜਨਾ ਜਾਏ।
ਆਹੋ। ਇਹਦੇ ਵਿੱਚ ਮੈਂ ਗੰਡੋਆ ਵੀ ਰੱਖਿਆ, ਗੰਡੋਆ। ਔਖਾ ਹੈ।
ਜਾਣਾ ਅਰਮਾਨ ਕੋਲ ਜਾਣਾ ਈ ਹੁਣ।
ਆਹ ਵੇਖੋ, ਉਹਦੀ ਪਜਾਮੀ ਤੇ ਵੇਖੋ ਨਾ ਕਿੱਦਾਂ ਤਾਂਹ ਚੜ੍ਹਾਈ।
ਇਹ ਆਪਣਾ ਕੀ ਆ, ਸਭ ਤੋਂ ਛੋਟੇ, ਨਹੀਂ, ਉਹ ਛੋਟੇ ਨਹੀਂ, ਮਤਲਬ ਨਹੀਂ, ਕੀ ਕਹਾਂ ਮੈਂ?
ਕਿਆ ਹਰ ਕੰਮ 'ਚ ਛੋਟੇ। ਇਹ ਕੀ ਹੋਇਆ? ਐਕਸੀਡੈਂਟ? ਅੰਨ੍ਹੇਵਾਹ ਚਲਾਉਂਦੇ ਏਡੀ ਜੇ।
ਚਾਹ ਪਾਣੀ ਪੀ ਲਿਆ ਵਾ।
ਅੰਨ੍ਹੇਵਾਹ ਚਲਾਉਂਦੇ।
ਭਾਜੀ ਥੋੜਾ ਠੀਕ ਨਾ ਹੋਣ ਕਰਕੇ ਕੁਛ ਨਹੀਂ ਖਾਣ
ਇਹ ਆਪਣੇ ਭਾਜੀ ਆ ਸਭ ਤੋਂ ਛੋਟੇ ਤੇ ਇਹ ਰੁਕ ਜਾ ਨੀ, ਮੈਨੂੰ ਮਾੜਾ ਜਿਹਾ ਲੱਗ ਤੇ ਨਾ। ਆਹ ਕੰਡਿਆ।
ਲਾਸ ਐਂਜਲਸ ਉੱਥੇ ਅੱਗ ਲੱਗੀ ਆ।
ਮੈਨੂੰ ਰੋਣਾ ਹੀ ਵਿਚਾਰੇ।
ਐ ਨੂੰ ਕਰਿਓ।
ਘਰਾਂ ਦੇ ਘਰ ਸੜ ਗਏ ਲੋਕਾਂ ਦੇ। ਜਿੰਨਾ ਸਾਨੂੰ ਬੰਬੇ ਦੇ ਬਾਲੀਵੁੱਡ ਹੀਰੋ ਪੈਂਦੇ ਨਾ, ਓਦਾਂ ਹੀ ਫੋਰਨ ਕੰਟਰੀ ਦੇ ਹਾਲੀਵੁੱਡ ਹੀਰੋ ਉੱਥੇ ਰਹਿੰਦੇ ਆ। ਜਿੱਥੇ ਵੱਡਾ ਵੱਡਾ ਹਾਲੀਵੁੱਡ ਨਹੀਂ ਲਿਖਿਆ, ਉਹ ਸੜੀ ਜਗ੍ਹਾ।
ਹਾਲੀਵੁੱਡ ਸਿਟੀ ਆ ਨਾ।
Los Angeles, Los Angeles.
ਬੜਾ ਕੰਮ ਖਰਾਬ ਹੋਇਆ।
ਬੜੇ ਮਤਲਬ ਕਰੋੜਾਂ ਦੇ ਅਰਬਪਤੀ।
ਸਾਡੇ ਦੇ ਭਰਾ ਦਾ ਕੰਮ ਠੀਕ ਆ। ਅਗਲੇ ਪੱਠੇ ਪਾਉਣ ਦਾ, ਫੇਰ ਡੰਗਰ ਨਵ੍ਹਾਉਣ ਦਾ।
ਸਾਡਾ ਪਤਾ ਕੀ ਸਾਡਾ ਸਵੇਰ ਸ਼ਾਮ ਹੀ ਕੰਮ ਆ।
ਫੇਰ ਧਾਰਾਂ ਦਾ।
ਦਿਨੇ ਅਸੀਂ ਵਿਹਲੇ ਆ, ਕਿਤੇ ਜਿੱਦਾਂ ਕੋਈ ਕੰਮ ਨਹੀਂ।
ਹੁਣ ਮਾਂ ਦਾ ਗੁੱਦਾ ਲੈਣ ਡਿਆ ਈ, ਉਹਦੇ ਕੋਲ।
ਨਾ ਮੇਰੀ ਕੋਈ ਬੁਰਾਈ ਬਰੂਈ ਕਰਿਓ, ਮੈਂ ਇੱਥੇ ਹੀ।
ਕਰਦੇ ਨਹੀਂ।
ਲਿਆਓ, ਦੇ ਦੇ ਮੈਨੂੰ। ਯਾਰ ਰਾਜੂ, ਅਰਮਾਨ ਜੋਗਾ ਲੈ ਜੀ।
ਲਿਆਓ, ਇਹ ਅਰਮਾਨ ਨੂੰ ਦੇਣਾ ਹੀ ਹੈ। ਆ ਦੇ ਦਾਂ ਅਰਮਾਨ ਨੂੰ।
ਦੇਖੋ ਜੀ।
ਬਹੁਤ ਔਖਾ।
ਠੰਡ ਬਹੁਤ ਜ਼ਿਆਦਾ ਹੋ ਗਈ ਆ।
ਵਾਹ, ਮਿਸਤਰੀ ਅਸੀਂ ਡਾਹੁੰਦੇ ਹੀ ਜ਼ਿਆਦਾ ਉਹਦੇ 'ਚ ਆ ਠੰਡ 'ਚ। ਚਲੋ ਕੰਮ ਹੋ ਗਿਆ।
ਰੋਟੀ ਰਾਟੀ ਆਪਾਂ ਖਾ ਲਈ ਆ ਤੇ ਖਾ ਪੀ ਕੇ ਹੋ ਗਏ ਆ ਫ੍ਰੀ। ਤੇ ਠੰਡ ਇੰਨੀ ਕੁ ਜ਼ਿਆਦਾ ਹੋ ਚੁੱਕੀ ਗਾਇਸ, ਸਾਰੇ ਆਪਣੀ ਕਰੋ ਕੇਅਰ ਤੇ ਧਿਆਨ ਰੱਖੋ। ਤੇ ਬਹੁਤ ਬੁਰਾ ਹਾਲ ਆ ਸੱਚੀ, ਹਨਾ। ਤੇ ਕੱਲ੍ਹ ਨੂੰ ਆ ਸੰਡੇ, ਤੇ ਸੰਡੇ ਤੋਂ ਬਾਅਦ ਆ ਮੰਡੇ, ਤੇ ਮੰਡੇ ਨੂੰ ਆ ਲੋਹੜੀ। ਤੇ ਆਪਾਂ ਅੱਜ ਵਲੌਗ ਬਣਾ ਰਹੇ ਆ ਸੈਚਰਡੇ, ਹਨਾ। ਤੇ ਬਾਕੀ ਬਾਰਿਸ਼ ਵੀ ਦੱਸੀ ਹਨਾ, ਵੇਖੋ ਆਉਂਦੀ ਕਿ ਨਹੀਂ ਆਉਂਦੀ, ਕਿੱਦਾਂ ਕੀ ਸਿਚੁਏਸ਼ਨ ਆ।
ਸਾਰੇ ਜਣੇ ਦੁਆ ਕਰੋ।
ਸਾਰੇ ਦਿਨ ਵਿੱਚ ਇਹ ਕੀਤਾ ਕਿ ਚਲੋ ਭਾਜੀ ਹੁਣਾਂ ਨੇ ਆਹੋ, ਭਾਜੀ ਹੁਣਾਂ ਨੇ ਆਉਣਾ ਸੀ, ਚਲੋ ਆਏ।
ਕਰੋ ਵੀ ਨਾ ਹੀ ਆਵੇ।
ਬਹੁਤਾ ਟਾਈਮ ਉਹ ਨਹੀਂ ਰੁਕੇ, ਜਿੰਨਾ ਕੁ ਟਾਈਮ ਉਹ ਰੁਕੇ, ਜੋ ਕੁਛ ਆਪਣੇ ਕੋਲ ਹੋਇਆ ਅਸੀਂ ਕੀਤਾ, ਫਿਰ ਉਹ ਚਲੇ ਗਏ। ਰਾਤ ਲਈ ਬੜਾ ਉਹਨਾਂ ਨੂੰ ਕਿਹਾ, ਬਟ ਉਹ ਮੰਨੇ ਨਹੀਂ। ਤੇ ਆਪਾਂ ਵੀ ਵੈਸੇ ਜਾਣਾ ਸੀ ਕਿਤੇ, ਬਟ ਅਸੀਂ ਨਹੀਂ ਗਏ। ਟਾਈਮ ਮਤਲਬ ਦਿਨ ਛੋਟੇ ਹੋਣ ਕਰਕੇ ਟਾਈਮ ਦੇ ਵਿੱਚ ਨਹੀਂ ਜਾਇਆ ਜਾਂਦਾ ਯਾਰ। ਕੰਮ ਕੁਮ ਜ਼ਿਆਦਾ ਸੀ ਤੇ ਨਹੀਂ ਜਾਇਆ ਗਿਆ, ਕੈਂਸਲ ਹੋ ਗਿਆ ਵਾ।
ਤੇ اک ਵਲੌਗ ਦੇ ਵਿੱਚ ਈ, ਵਾਸੀਆਂ ਦੇ ਵਲੌਗ ਦੇ ਵਿੱਚ ਈ ਖੰਘ ਆਉਣੀ ਜਿਹੜੀ ਉਹ ਯਕੀਨੀ ਬਣਾਈ ਗਈ।
ਖੰਘ ਤਾਂ ਬੜੇ ਦਿਨ ਹੋ ਗਏ ਹਟ ਗਈ।
ਹਾਂ।
ਆਉਂਦੀ ਨਹੀਂ ਹੁਣ।
ਤੇ ਬਾਕੀ ਉੱਥੇ ਅਮਰੀਕਾ 'ਚ ਅੱਗ ਲੱਗੀ।
ਮੈਂ ਤੇ ਅੱਜ ਨਿਊਜ਼ ਸੁਣੀ ਤੇ ਉਹ ਤੇ ਬਹੁਤਾ ਬੁਰਾ ਹਾਲ, ਸ਼ਹਿਰ ਦਾ ਸ਼ਹਿਰ ਹੀ ਸੜ ਗਿਆ ਤੇ।
ਮੈਂ ਵੀ ਵੇਖਣ ਡਈ ਸੀ, ਮੈਂ ਵੀ ਵੇਖਿਆ ਵਾ।
ਉਹ ਬਹੁਤ ਜ਼ਿਆਦਾ ਤਗੜਾ ਹੀ ਕੰਮ ਹੋ ਗਿਆ। ਕਿੰਨਾ ਘਾਟਾ ਅਰਬਾਂ ਖਰਬਾਂ ਦਾ ਪੈ ਗਿਆ।
ਬੜਾ ਨੁਕਸਾਨ ਹੋ ਗਿਆ।
ਐਡੀ ਵੱਡੀ ਕੰਟਰੀ ਵੀ ਆ ਭਾਵੇਂ।
ਇੱਕ ਬੱਚਾ ਸ਼ਾਇਦ, ਪਤਾ ਨਹੀਂ ਕਿਹਦੀ ਕਹਿੰਦੇ ਡੈਥ ਡੁੱਥ ਵੀ ਹੋਈ।
ਉਹ ਤੇ ਚਲੋ ਫਿਰ ਇਹੋ ਜਿਹੀ ਅੱਗ ਦੇ ਵਿੱਚ ਹੋ ਵੀ ਸਕਦੀ ਆ, ਇੰਜਰੀਜ਼ ਹੋਣੀ ਤੇ ਕੋਈ ਵੱਡੀ ਗੱਲ ਨਹੀਂ ਆ। ਪਰ ਇਹ ਆ ਵੀ ਜ਼ਿਆਦਾ ਹੀ ਹੋ ਗਿਆ ਕੁਛ। ਮੈਂ ਕਿਹਾ ਸੱਚ, ਅੱਗ ਅੱਗੇ ਵੀ ਲੱਗਦੀ ਰਹਿੰਦੀ ਜੰਗਲਾਂ 'ਚ ਉੱਥੇ, ਪਰ ਆਹ ਜਿਹੜਾ ਕੰਮ ਅੱਜ ਸੁਣਿਆ ਪਹਿਲੀ ਵਾਰੀ ਵੀ ਸਾਰੀ ਕੰਟਰੀ ਆ, ਕੰਟਰੀ ਕਹਿ ਤਾ, ਸਾਰਾ ਜਿਹੜਾ ਸ਼ਹਿਰ ਲਾਸ ਐਂਜਲਸ ਆ ਖਰੇ, ਉਹ ਸਾਰਾ ਹੀ ਜਿਹੜਾ ਆਂਹਦੇ ਵੀ ਸੜ ਕੇ ਸੁਆਹ ਹੋ ਗਿਆ। ਤੇ ਬਹੁਤ ਵੱਡੀ ਗੱਲ ਆ। ਪਤਾ ਨਹੀਂ ਕੀ ਹੋ ਗਿਆ ਵਾ ਦੁਨੀਆ ਦੇ ਵਿੱਚ ਨਾ।
ਨਵਾਂ ਸਾਲ ਵਿਚਾਰਿਆਂ ਦਾ ਕਾਹਦਾ ਚੜ੍ਹਿਆ ਵਾ, 2025। ਹਾਂ, ਵੇਖੋ ਨਿਊਜ਼, ਬੜੀ ਨਿਊਜ਼ ਚੱਲਣ ਡਈ।
ਕੰਟਰੀ ਦੀ ਕੰਟਰੀ ਸਾੜਨ ਨੂੰ ਫਿਰਦੇ ਆ ਵਾ ਅੱਗ ਤੇ ਜਿਹੜੀ।
ਗਾਇਜ਼, ਬਹੁਤ ਜ਼ਿਆਦਾ ਹੋ ਚੁੱਕੀ ਆ ਠੰਡ ਤੇ ਹੁਣ ਨਾ ਬਸ ਇਹ ਆ ਕਿ ਛੇਤੀ ਛੇਤੀ ਬਸ ਰਜਾਈਆਂ ਦੇ ਵਿੱਚ ਵੜ ਜਾਓ ਤੇ ਨਿਕਲੋ ਤੇ ਡਿਊਟੀ ਤੇ। ਚਲੋ ਹੁਣ ਇੱਕ ਦੋ ਦਿਨ ਕਰਦੇ ਆ ਰੈਸਟ। ਵੈਸੇ ਮੇਰੀ ਥੋੜ੍ਹੀ ਜਿਹੀ ਘੁੰਮਣ ਫਿਰਨ ਦੀ ਪਲੈਨਿੰਗ ਬਣਨ ਡਈ, ਜੇ ਮੈਂ ਗਈ ਤੇ ਮੈਂ ਵਲੌਗ ਬਣਾਉਂਗੀ। ਮੱਲ੍ਹੀ ਸਾਹਿਬ ਤੇ ਬਿਲਕੁਲ ਨਹੀਂ ਜਾਣਗੇ, ਮੈਂ ਹੀ ਜਾਊਂਗੀ ਤੇ ਵਲੌਗ ਵਲੂਗ ਬਣਾ ਲਾਂਗੇ ਮਾੜਾ ਮੋਟਾ ਹਨਾ, ਥੋੜ੍ਹਾ ਕਰਨਾ ਵੀ ਚਾਹੀਦਾ। ਓਦਾਂ ਤੇ ਵੈਸੇ ਸਾਡੀ ਘੁੰਮਣ ਦੀ ਪਲੈਨਿੰਗ ਹੈਗੀ ਸੀ, ਆਪਾਂ ਜਾਣਾ ਸੀ ਕਿਤੇ, ਬਟ ਧੁੰਦਾਂ ਕਰਕੇ ਬਹੁਤ ਜ਼ਿਆਦਾ ਐਕਸੀਡੈਂਟ, ਬਹੁਤ ਜ਼ਿਆਦਾ ਬੁਰਾ ਹਾਲ ਆ ਤੇ ਹਨਾ ਅਸੀਂ ਪਹਿਲਾਂ ਨਹੀਂ ਦੱਸਣਾ, ਉਦੋਂ ਦੱਸਾਂਗੇ।
ਵੀਡੀਓ ਬਣਾਵਾਂਗੇ।
ਵਲੌਗਿੰਗ ਕਰਾਂਗੇ ਪੂਰੀ। ਪਰ ਇਹ ਆ ਕਿ ਹੁਣ ਥੋੜ੍ਹਾ ਜਿਹਾ ਆਪਾਂ ਥੋੜ੍ਹੇ ਕੁ ਦਿਨਾਂ ਵਾਸਤੇ ਡਿਲੇ ਕਰਤਾ ਵਾ ਹਨਾ, ਜਦੋਂ ਵੀ ਜਾਵਾਂਗੇ ਜਲਦੀ ਤੁਹਾਨੂੰ ਵਲੌਗ ਮਿਲੂਗਾ। ਤੇ ਡਿੱਗਦੀ ਕਰਨ ਡਈ ਮੈਂ। ਤੇ ਬਾਕੀ ਚਲੋ ਠੀਕ ਆ, ਇੱਥੇ ਹੀ ਕਰ ਰਹੇ ਹਾਂ ਵਲੌਗ the and ਤੇ ਮੱਲ੍ਹੀ ਸਾਹਿਬ ਦੇ ਨਾਲ ਕਰਦੇ ਹਾਂ। ਚਲੋ ਵੀ।
ਮੈਂ ਕਿਹਾ ਮੱਲ੍ਹੀ ਸਾਹਿਬ ਨੂੰ ਕੁੱਟਣਾ ਹੀ ਹੈ।
ਚਲੋ ਵਲੌਗ the and ਕਰੀਏ। ਬਾਕੀ ਆਪਾਂ ਕਰ ਰਹੇ ਹੁਣ ਨਾ ਇੱਕ ਕਰਿਆ ਕਰਨਾ ਕਿ ਵਲੌਗ ਆਪਾਂ ਨਾ ਇਕੱਠੇ ਸਟਾਰਟ ਕਰਿਆ ਕਰਾਂਗੇ ਤੇ ਇਕੱਠੇ ਹੀ ਐਂਡ ਕਰਾਂਗੇ।
ਚਲੋ ਠੀਕ।
ਓਕੇ, ਚਲੋ ਸਿੱਧੇ ਹੋ, ਫਿਰ ਵਲੌਗ the and ਕਰੀਏ।
ਚੰਗਾ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਓਕੇ ਬਾਏ, ਮਿਲਦੇ ਆ ਤੁਹਾਨੂੰ ਨਵੀਂ ਵੀਡੀਓ 'ਚ ਨਵੇਂ ਵਲੌਗ ਤੇ। ਰਬਾਬ ਨੇ ਬਾਹਰ ਕਰਤਾ ਕਾਂਡ ਤੇ ਉਹਦਾ ਰੌਲਾ ਪੈ ਰਿਹਾ, ਉਹਨੂੰ ਕਰਿਓ ਅਵੋਇਡ। ਹੁਣ ਚੈੱਕ ਕਰਦੇ ਆ ਬਾਹਰ ਜਾ ਕੇ ਕੀ ਹੋਇਆ ਕੀ ਨਹੀਂ। ਤੇ ਬਾਕੀ ਵਲੌਗ ਦਾ ਇੱਥੇ ਕਰ ਰਹੇ ਆਂ। ਚੈਨਲ ਸਬਸਕ੍ਰਾਈਬ, ਵੀਡੀਓ ਲਾਈਕ, ਸੁਣਿਆ, ਕਮੈਂਟ ਕਰਨਾ ਨਾ ਭੁੱਲਿਓ। ਮਿਲਦੇ ਆ ਨਵੀਂ ਵੀਡੀਓ 'ਚ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।